ਬਟਾਲਾ ਦੇ ਸਟਾਫ ਰੋਡ ਤੇ ਉਸ ਸਮੇਂ ਦਰਦਨਾਕ ਹਾਦਸਾ ਵਾਪਰਿਆ, ਜਦੋਂ ਇੱਕ 4 ਸਾਲਾ ਬੱਚੇ ਦੀ ਗੱਡੀ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਮੌਤ ਹੋ ਗਈ। ਇਸ ਮੌਕੇ ਉਸ ਦੀ ਮਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਬਟਾਲਾ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਇਹ ਨਾ ਅਪਦੇਸ਼ ਕੁਮਾਰ ਉਰਫ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ। ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ, 4 ਸਾਲ ਦਾ ਉਹਦਾ ਬੇਟਾ ਵਾ, ਉਹ ਮੰਦਰ ਚੱਲੇ ਸੀਗੇ। ਪਿੱਛੋਂ ਸਕੋਰਪੀਓ ਗੱਡੀ ਆਈ, ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ। ਉਹਦਾ ਬੇਟਾ ਸੀਰੀਅਸ ਸੀਗਾ, ਜਿਹਨੂੰ ਅੰਮ੍ਰਿਤਸਰ ਲੈ ਕੇ ਗਏ, ਜਿਹਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ। ਅਸੀਂ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ, ਅਗਲੀ ਕਾਰਵਾਈ ਕਰੀਏ।
ਨਹੀਂ ਕਹਿ ਸਕਦੇ ਹਾਂ ਕਿ ਗੱਡੀ ਓਵਰ ਸਪੀਡ?
ਦੇਖੋ, ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਓਵਰ ਸਪੀਡ ਸੀਗਾ ਕਿੱਦਾਂ।
ਗੱਡੀ ਦਾ ਪਤਾ ਲੱਗਾ ਕੋਈ ਟਾਇਰ ਟੂਰ ਵੀ ਫਟ ਗਿਆ?
ਨਹੀਂ, ਗੱਡੀ ਅਸੀਂ ਕਬਜ਼ੇ 'ਚ ਲੈ ਲਈ ਹੈ, ਗੱਡੀ ਮਿਲ ਗਈ ਹੈ ਸਾਨੂੰ ਤੇ ਕਬਜ਼ੇ ਲੈ ਲਈ, ਅਗਾਂਹ ਇਨਵੈਸਟੀਗੇਸ਼ਨ ਕਰਾਂਗੇ।
ਬੋਲਣ ਨਹੀਂ ਡੇ, ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ।
ਨਾਮ ਕੀ ਆਪਣਾ? ਰਵੀ ਜੀ, ਕੀ ਗੱਲ ਕੀ ਹੋਈ, ਘਟਨਾ ਕੀ ਵਾਪਰੀ ਹੈ?
ਘਟਨਾ ਇਹ ਹੋਈ ਆ ਕਿ ਉਹ ਮੰਦਰ ਜਾਣ ਡੇ ਸੀ ਰੋਜ਼, ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ, ਸਾਡੇ ਉੱਥੇ ਬਿਆਰਦੇ ਆ ਸਾਡੇ ਨਾਲ ਹੀ ਮਤਲਬ, ਤੇ ਅਸੀਂ ਤੋਂ ਕੰਮਾਂ ਤੇ ਕਾਰ ਤੇ ਹੁੰਦੇ ਆ। ਸਿੱਧੀ ਗੱਲ, ਆਪਾਂ 7 ਵਜੇ ਕੰਮ ਤੋਂ ਆਉਂਦੇ ਆ। ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ, ਕੋਈ ਨਹੀਂ ਸੀ ਇੱਥੇ, ਤੇ ਕਹਿੰਦੇ ਮੰਦਰ ਜਾਣ ਡਿਆ ਸੀ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ, ਜੋ ਦੱਸਦੇ ਪਏ ਉਹ ਗੱਲ ਦੱਸਦਾ ਪਿਆ। ਮੰਦਰ ਜਾਣ ਡੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ। ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ, ਕਹਿੰਦੇ ਬੱਚੇ ਨੂੰ ਜਾਂਚ ਸਿਖਾਉਣ ਡੇ। ਆਹ ਸੜਕ ਜਾਂਚ ਸਿਖਾਉਣ ਵਾਲੀ ਆ? ਇਹ ਮੈਨੂੰ ਦੱਸੋ ਪਹਿਲੇ।
ਗੱਡੀ ਕਿਹੜੀ ਸੀ?
ਗੱਡੀ ਜਿਹੜੀ ਲੈ ਗਈ ਆ ਹੁਣ ਪੁਲਿਸ ਲੈ ਗਈ ਆ, ਸਕਾਰਪੀਓ ਹੀ ਉਹ ਗੱਡੀ।
ਹੋਰ ਹਾਂਜੀ, ਕੀ ਨਾਮ ਹੈ ਆਪਣਾ?
ਰਣਜੀਤ ਕੌਰ।
ਰਣਜੀਤ ਕੌਰ ਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ?
ਹਾਂਜੀ, ਇਹ ਭਾਜੀ ਸਾਡੇ ਘਰ ਕਿਰਾਏ ਤੇ ਰਹਿੰਦੇ ਰੈਂਟ ਤੇ, ਤੇ ਇਹਨਾਂ ਦੇ ਦੋ ਬੇਟੇ ਇੱਕ ਬੇਟੀ ਆ, ਤੇ ਇਹ ਮੰਦਰੇ ਚੱਲੀ ਸੀ ਤੇ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਸੀ ਆਪਣਾ ਤੇ ਉਹ ਗੱਡੀ ਦੇ ਨਾਲ ਹੀ ਵੱਜਾ ਸਾਈਡ।
ਕਿਹਦੀ ਡੈਥ ਹੋਈ?
ਇਹਨਾਂ ਦੇ ਬੇਟੇ ਛੋਟੇ ਸੀ, 4 ਕੁ ਸਾਲ ਦਾ, 4 ਕੁ ਸਾਲ ਦਾ। ਸਾਨੂੰ ਤਾਂ ਲੱਗਾ ਹੈ, ਪਤਾ ਨਹੀਂ ਲੱਗਾ, ਏਸੀ 'ਚ ਉੱਤੇ ਬੈਠੇ ਹਾਂ ਅੰਦਰ ਤੇ ਬਾਅਦ ਚ ਪਤਾ ਲੱਗਾ ਉਦੋਂ ਲੈ ਗਏ ਸੀ ਇਹ ਬੱਚੇ। ਬੜੀ ਉਹਨਾਂ ਨੇ ਕੀਤੀ ਉੱਦਾਂ ਹਿਫਾਜ਼ਤ ਮੁੰਡਿਆਂ ਨੇ, ਲੈ ਗਏ ਸੀ ਉਸੇ ਵੇਲੇ।